ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਰਾਕੇਟ ਸਟਾਰਸ਼ਿਪ ਦਾ ਗਿਆਰ੍ਹਵਾਂ ਟੈਸਟ ਸਫਲ ਰਿਹਾ ਹੈ। ਇਹ ਮੰਗਲਵਾਰ ਨੂੰ ਸਵੇਰੇ ਪੰਜ ਵਜੇ ਦੇ ਕਰੀਬ ਅਮਰੀਕਾ ਦੇ ਟੈਕਸਸ ਦੇ ਬੋਕਾ ਚਿਕਾ ਤੋਂ ਲਾਂਚ ਕੀਤਾ ਗਿਆ। ਇਹ ਟੈਸਟ ਇੱਕ ਘੰਟਾ ਛੇ ਮਿੰਟ ਤੱਕ ਚੱਲਿਆ, ਜਿਸ ਦੇ ਵਿੱਚ ਸੁਪਰ ਹੈਵੀ ਬੂਸਟਰ ਮੈਕਸੀਕੋ ਦੀ ਖਾੜੀ ਦੇ ਵਿੱਚ ਪਾਣੀ ਦੇ ਵਿੱਚ ਉਤਾਰਿਆ, ਜਦਕਿ ਸਟਾਰਸ਼ਿਪ ਨੂੰ ਹਿੰਦ ਮਹਾਸਾਗਰ ਦੇ ਪਾਣੀ ਦੇ ਵਿੱਚ ਉਤਾਰਿਆ ਗਿਆ। ਇਸ ਉਡਾਨ ਦਾ ਉਦੇਸ਼ ਰਾਕੇਟ ਦੇ ਭਵਿੱਖ ਦੇ ਵਿੱਚ ਇਸ ਦੇ ਲਾਂਚ ਸਾਈਟ ਦੀ ਵਾਪਸੀ ਦੀ ਜਾਂਚ ਕਰਨਾ ਸੀ। ਇਹ ਰਾਕੇਟ ਸਪੇਸ ਐਕਸ ਦੁਆਰਾ ਵਿਕਸਿਤ ਕੀਤਾ ਗਿਆ ਸੀ, ਜੋ ਕਿ ਦੁਨੀਆ ਦੀ ਸਭ ਤੋਂ ਅਮੀਰ ਕਾਰੋਬਾਰੀ ਐਲੋਨ ਮਸਕ ਦੀ ਮਲਕੀਅਤ ਵਾਲੀ ਕੰਪਨੀ ਹੈ। ਸਟਾਰਸ਼ਿਪ ਪੁਲਾੜ ਯਾਨ ਅਤੇ ਸੁਪਰ ਹੈਵੀ ਬੂਸਟਰ ਨੂੰ ਸਮੂਹਿਕ ਤੌਰ ਤੇ ਸਟਾਰਸ਼ਿਪ ਕਿਹਾ ਜਾਂਦਾ ਹੈ। ਇਹ ਸਟਾਰਸ਼ਿਪ ਚਾਰ ਸੌ ਤਿੰਨ ਫੁੱਟ ਉੱਚਾ ਅਤੇ ਪੂਰੀ ਤਰ੍ਹਾਂ ਦੇ ਨਾਲ ਮੁੜ ਵਰਤੋਂ ਯੋਗ ਹੈ। ਮਿਸ਼ਨ ਦਾ ਉਦੇਸ਼ ਉਡਾਨ ਪ੍ਰੋਗਰਾਮ ਦੇ ਅਗਲੇ ਪੀੜ੍ਹੀ ਦੇ ਬੂਸਟਰ ਦੇ ਲਈ ਜ਼ਰੂਰੀ ਜਾਣਕਾਰੀ ਇਕੱਠੀ ਕਰਨਾ ਸੀ ਅਤੇ ਇਸ ਵੱਲੋਂ ਇਹ ਜਾਣਕਾਰੀ ਇਕੱਠੀ ਵੀ ਕੀਤੀ ਗਈ ਹੈ। ਵਾਹਨ ਦੇ ਕਮਜ਼ੋਰ ਖੇਤਰ ਦੀ ਜਾਂਚ ਕਰਨ ਦੇ ਲਈ ਕੁਝ ਟਾਈਲਾਂ ਨੂੰ ਹਟਾ ਦਿੱਤਾ ਗਿਆ ਸੀ ਤੇ ਉੱਪਰਲੇ ਪੜਾਅ ਦੇ ਅੰਤਿਮ ਪਹੁੰਚ ਦੀ ਨਕਲ ਕਰਨ ਵਾਲੇ ਅਭਿਆਸਾਂ ਦੀ ਜਾਂਚ ਕੀਤੀ ਗਈ ਹੈ। ਬੂਸਟਰ ਦੇ ਲੈਂਡਿੰਗ ਬਰਨ ਦੌਰਾਨ ਇੱਕ ਖਾਸ ਇੰਜਣ ਸੰਰਚਨਾ ਦਾ ਪ੍ਰਦਰਸ਼ਨ ਕੀਤਾ ਗਿਆ ਹੈ। ਤਿੰਨ ਸੈਂਟਰ ਇੰਜਣਾਂ ਨੂੰ ਇੱਕ ਲੈਂਡਿੰਗ ਦੇ ਅੰਤਿਮ ਪੜਾਅ ਦੌਰਾਨ ਜਾਣਬੁੱਝ ਕੇ ਬੰਦ ਕਰ ਦਿੱਤਾ ਗਿਆ ਸੀ, ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਵਿਚਕਾਰਲੇ ਰਿੰਗ ਵਿੱਚ ਬੈਕਅਪ ਇੰਜਣ ਲੈਂਡਿੰਗ ਨੂੰ ਪੂਰਾ ਕਰ ਸਕਦਾ ਹੈ ਜਾਂ ਨਹੀਂ। ਮਿਸ਼ਨ ਦੇ ਅੱਠ ਸਟਾਰਲਿੰਕ ਸਿਮੂਲੇਟਰਾਂ ਨੂੰ ਤਾਇਨਾਤ ਕੀਤਾ ਗਿਆ। ਇਹ ਸਿਮੂਲੇਟਰ ਸਟਾਰਸ਼ਿਪ ਨਾਲ ਇੱਕ ਸਬऑਰਬਿਟਲ ਟ੍ਰੈਜੈਕਟਰੀ ਤੇ ਨੇ ਅਤੇ ਰੀਐਂਟਰੀ ਦੌਰਾਨ ਨਸ਼ਟ ਹੋਣ ਦੀ ਉਮੀਦ ਹੈ ਅਤੇ ਇਸ ਦੇ ਰੀ-ਐਂਟਰੀ ਦੌਰਾਨ ਨਸ਼ਟ ਹੋਣ ਦੀ ਉਮੀਦ ਹੈ। ਇਸ ਤੋਂ ਇਲਾਵਾ ਇਹ ਰੈਕਟ ਰੈਪਟਰ ਇੰਜਣ ਨੂੰ ਸਪੇਸ ਦੇ ਵਿੱਚ ਮੁੜ ਚਾਲੂ ਕੀਤਾ ਗਿਆ ਸੀ। ਸੋ ਇਹਨਾਂ ਸਾਰੀਆਂ ਤਕਨੀਕੀ ਪੇਚੀਦਗੀਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਸ ਦਾ ਗਿਆਰ੍ਹਵਾਂ ਟੈਸਟ ਸਫਲਤਾ ਦੇ ਨਾਲ ਪੂਰਾ ਕੀਤਾ ਗਿਆ। ਇਸ ਦਾ ਮੁੱਖ ਉਦੇਸ਼ ਦੁਨੀਆ ਦੇ ਉੱਤੇ ਸ਼ਕਤੀਸ਼ਾਲੀ ਰਾਕਟਾਂ ਨੂੰ ਵਿਕਸਿਤ ਕਰਨਾ ਸੀ। ਸੋ ਐਲਨ ਮਸਕ ਦੀ ਕੰਪਨੀ ਦੇ ਵੱਲੋਂ ਇਹ ਵੱਡਾ ਹੰਭਲਾ ਮਾਰਿਆ ਗਿਆ ਤੇ ਇਸ ਦੇ ਵਿੱਚ ਕਾਮਯਾਬੀ ਵੀ ਹਾਸਲ ਕੀਤੀ ਗਈ ਹੈ।